ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਟਾਈਮਜ਼ ਦੇ YouTube channel ਤੇ ਦਾਸ ਹਰਜਿੰਦਰ ਸਿੰਘ ਮੰਡੇਰ ਅੱਜ ਨਵਾਂ ਮੁੱਦਾ ਲੈ ਕੇ ਹਾਜ਼ਰ ਹੈ। ਇਹ ਬਰਤਾਨੀਆ ਦੇ ਵਿੱਚ, ਜਿੱਥੇ ਜਿਹਨੂੰ ਬਹੁਤ ਕਾਨੂੰਨ ਦਾ ਤੇ ਬੜਾ ਸ਼ਾਂਤੀਪੂਰਨ ਮੁਲਕ ਸਮਝਿਆ ਜਾਂਦਾ ਆ, ਇੱਥੇ ਵੀ ਦੰਗੇ ਭੜਕ ਉੱਠੇ ਆ। ਕਹ ਲਓ ਕਮਿਊਨਲ ਵਾਰ ਵਾਲੀ ਇਹ ਲੋਕ ਸੋਚਦੇ ਆ ਵੀ ਇੱਦਾਂ ਦਾ ਮਾਹੌਲ ਬਣੀ ਜਾਂਦਾ, ਤੇ ਦੋਵੇਂ ਧੜਿਆਂ ਵਿੱਚ ਜ਼ਿਆਦਾ ਤਕਰੀਬਨ ਜਿਹੜੇ ਹੈਗੇ ਆ ਕੁਝ ਲੋਕ ਜਿਹੜੇ ਇੱਥੇ ਦੇ ਲੋਕਲ ਓਰੀਜਨ ਕਹਿੰਦੇ ਅਸੀਂ ਓਰੀਜਨਲ ਅਸੀਂ ਇੱਥੇ ਇੱਥੇ ਵੱਸਦੇ ਹਾਂ, ਵਸਿੰਦੇ ਹਾਂ, ਗੋਰੇ ਖਾਸ ਕਰਕੇ, ਉਹ ਕਹਿੰਦੇ ਵੀ ਅਸੀਂ ਸਾਰੇ ਨਹੀਂ, ਇੱਕ ਪਰਸੈਂਟ ਤੋਂ ਵੀ ਘੱਟ, ਬਹੁਤ ਥੋੜ੍ਹੇ ਘੱਟ, ਜ਼ੀਰੋ ਜ਼ੀਰੋ ਪੁਆਇੰਟ ਟੂ ਪਰਸੈਂਟ ਇੱਦਾਂ ਕੁਛ ਹੋਣੇ ਆ। ਅਤੇ ਉਹ ਕਹਿੰਦੇ ਆ ਕਿ ਅਸੀਂ ਸਾਡਾ ਮੁਲਕ ਆ, ਬਾਹਰ ਦੇ ਜਿਹੜੇ ਰੰਗਦਾਰ ਲੋਕ ਆ, ਰੰਗਦਾਰ ਜਿਹੜੇ ਜਿਹੜੇ ਗੈਰ ਗੋਰੇ ਆ, ਉਹ ਇੱਥੇ ਕਿਉਂ ਰਹਿੰਦੇ ਆ? ਹਾਂਜੀ ਭਾਈ ਸਾਹਿਬ, ਇਹ ਬੜਾ ਹਲ ਸੰਵੇਦਨਸ਼ੀਲ ਮੁੱਦਾ ਆ, ਅਤੇ ਤੁਸੀਂ ਕੀ ਸੋਚਦੇ ਆ ਵੀ ਇਹ ਜਿਹੜੇ ਸਾਊਥ ਪੋਰਟ ਵਿੱਚ ਜਿਹੜਾ ਘਟਨਾ ਹੋਈ ਸੀ ਜਿਹੜੀ, ਉਹਦੇ ਉਹਨੂੰ ਲੈ ਕੇ ਸਾਰੀ ਮੁਲਕ ਵਿੱਚ ਹੀ ਇਹ ਦੰਗੇ ਜਾਂ ਫਸਾਦ ਹੋਣ ਲਏ?
ਇਹ ਇਹ ਨਾ ਉੱਦਾਂ ਤਾਂ ਲੰਬੇ ਚਿਰ ਤੋਂ, ਜਦੋਂ ਮੈਂ ਸੈਵਨਟੀ ਫਾਈਵ 'ਚ ਆਇਆ ਸੀ ਉਦੋਂ ਵੀ ਉਸ ਵੇਲੇ ਵੀ ਇਹੋ ਜਿਹਾ ਨੈਸ਼ਨਲ ਫਰੰਟ ਨਾਂ ਦੀ ਪਾਰਟੀ ਨੇ ਉਦੋਂ ਵੀ ਕਾਫੀ ਇਹ ਇਹੋ ਜਿਹਾ ਮਾਹੌਲ ਬਣ ਗਿਆ ਸੀਗਾ ਸਾਰੇ ਸ਼ਹਿਰਾਂ 'ਚ ਹੀ, ਅਤੇ ਇੱਕ ਦੋ ਥਾਈਂ ਮੌਤ ਵੀ ਹੋ ਗਈ ਸੀਗੀ।
ਹਾਂ ਹਾਂ ਹਾਂ
ਉਸ ਵੇਲੇ ਤਕਰੀਬਨ ਸਿੱਖ ਮੂਹਰੇ ਲੀਡ ਕਰਦੇ ਸੀ, ਬਾਕੀ ਨਹੀਂ ਸੀ ਪਿੱਛੇ ਮੂਹਰੇ। ਅਤੇ ਪਰ ਹੁਣ ਇਸ ਵੇਲੇ ਜਿਹੜੀ ਹੈਗੀ ਆ ਜ਼ਿਆਦਾ ਇਹ ਕਰ ਰਹੇ ਆ ਮੁਸਲਮਾਨ ਕਮਿਊਨਿਟੀ ਦੇ ਉੱਪਰ ਕਰ ਰਹੇ ਹੈਗੇ ਜ਼ਿਆਦਾ।
ਹਾਂਜੀ ਹਾਂ
ਅਤੇ ਲੇਟਲੀ ਮੀਡੀਆ ਦੇ ਵਿੱਚ ਕੁਛ ਸਾਲਾਂ ਤੋਂ ਨਾ ਇਹ ਨਫ਼ਰਤ ਵੱਧ ਰਹੀ ਸੀਗੀ।
ਹਾਂ
ਵਧਣ ਦੇ ਕਾਰਨ ਕਈ ਹੈ, ਇੱਕ ਕਾਰਨ ਨਹੀਂ ਗਾ। ਆਹ ਹੁਣ ਹੁਣ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਾਊਥ ਪੋਰਟ ਜਿਹੜੀ ਘਟਨਾ ਵਾਪਰੀ, ਤਿੰਨ ਬੱਚਿਆਂ ਨੂੰ ਬਿਨਾਂ ਹੀ ਗੱਲੋਂ ਜਾ ਕੇ ਇੱਕ ਬੰਦੇ ਨੇ, ਨੌਜਵਾਨ ਨੇ ਜਾ ਕੇ ਨਾਈਫ ਮਾਰ ਕੇ ਉਹਨਾਂ ਨੂੰ ਮਾਰਤਾ, ਕੁਛ ਜ਼ਖਮੀ ਕਰਤੇ ਨਾ।
ਨਹੀਂ, ਪਰ ਉਹ ਦੱਸਦੇ ਉਹ ਬੰਦਾ ਮੁਸਲਮਾਨ ਤਾਂ ਨਹੀਂ ਸੀ, ਨਾ ਹੋਰ ਕੋਈ, ਉਹ ਤਾਂ ਉੱਦਾਂ ਕਾਲਾ ਸੀਗਾ, ਕਾਲੇ ਰੰਗ ਦਾ, ਅਫਰੀਕਾ ਦਾ, ਤੇ ਪਰ ਉਹ ਈਸਾਈ ਸੀਗਾ।
ਪਰ ਨਹੀਂ, ਉਹ ਇਹੀ ਕਹਿ ਰਿਹਾ ਵੀ ਉਹਨੂੰ ਕਿਸੇ ਉਹ ਨਹੀਂ, ਅ- ਅ- ਅਜੇ ਅਜੇ ਉਹਦੇ ਬਾਰੇ ਇਹ ਨਹੀਂ ਕਲੀਅਰ ਨਹੀਂ ਗਾ, ਉਹਨੇ ਵੀ ਉਹ ਇਹੀ ਕਹਿ ਰਿਹਾ ਵੀ ਨਹੀਂ, ਉਹ ਮਸਜਿਦ ਵਿੱਚੋਂ ਹੀ ਉਹਨੂੰ ਗੁੰਮਰਾਹ ਕੀਤਾ ਗਿਆ ਹੈਗਾ ਕਿਸੇ ਵਿੱਚੋਂ।
ਉਹ ਕੌਣ ਸੀਗਾ? ਅੱਛਾ। ਹਾਂ
ਅਤੇ ਉਹ ਉਹਦੇ ਕਰਕੇ ਫਿਰ ਹੁਣ ਇਹ ਵੱਡੀ ਪੱਧਰ ਦੇ ਉੱਤੇ ਹੁਣ ਉਹਨਾਂ ਨੂੰ ਮੌਕਾ ਮਿਲ ਗਿਆ ਹੈਗਾ ਜਿਹੜੇ ਲੋਕ ਇੱਥੇ ਜੇ ਰਹਿਣ ਵਾਲੇ ਹੈਗੇ। ਇੱਕ ਤਾਂ ਇੱਥੇ ਸ਼ਰੀਆ ਦੀ ਡਿਮਾਂਡ ਸ਼ਰੇਆਮ ਹੋਣ ਲੱਗ ਪਈ, ਉਹ ਉਹਦੇ ਤੋਂ ਵੀ ਲੋਕ ਤੰਗ ਆ ਵੀ ਇਹ ਕ੍ਰਿਸਚੀਅਨ ਕੰਟਰੀ ਸੀਗਾ ਅਤੇ ਇੱਥੇ ਸ਼ਰੀਆ ਲਾ ਲਾਗੂ ਹੋਣ ਦੀ ਡਿਮਾਂਡ ਕਰਨ ਲੱਗ ਪਏ ਆ।
ਹਾਂ
ਇਹ ਤਾਂ ਕੱਲ੍ਹ ਨੂੰ ਫਿਰ ਇੰਨੀ ਇੱਕ ਗਿਣਤੀ ਇਹਨਾਂ ਦੀ ਇੰਨੀ ਵੱਧ ਗਈ ਹੈਗੀ ਆ, ਅਤੇ ਉਹ ਜਿਹੜੇ ਇਹ ਵੀ ਇੱਕ ਕਾਰਨ ਹੈਗਾ।
ਹਾਂ ਜੀ।
ਇੱਕ ਲੇਟਲੀ ਨਾ, ਜੇ ਆਪਾਂ ਪੰਦਰਾਂ ਵੀਹਾਂ ਸਾਲਾਂ 'ਚ ਮਾਰੀਏ, ਸੈਂਕੜੇ ਹੀ ਬੱਚਿਆਂ ਨੂੰ ਨਾ ਵਗਲਾ ਕੇ ਉਹਨਾਂ ਨੂੰ, ਜਿੱਦਾਂ ਛੋਟੀ ਉਮਰ ਦੀਆਂ ਬੱਚਿਆਂ ਨੂੰ ਪੈਸੇ ਦੇ ਲਾਲਚ ਨਾਲ ਜਾਂ ਡਰੱਗ ਦੇ ਕੇ ਜਾਂ ਉਹਨਾਂ ਨੂੰ ਗਿਫਟ ਦੇ ਦੇ ਕੇ ਨਾ ਉਹਨਾਂ ਦੇ ਅਤੇ ਪਹਿਲਾਂ ਬਹੁਤਾ ਲੋਕਾਂ ਨੇ ਇੱਧਰਲੇ ਪਾਸੇ ਧਿਆਨ ਨਹੀਂ ਦਿੱਤਾ ਹੈਗਾ।
ਹੂੰ
ਹੁਣ ਪਿਛਲੇ ਦੇਖੀ ਕਈ ਸ਼ਹਿਰਾਂ ਦੇ ਵਿੱਚ ਇੰਨੇ ਬੰਦਿਆਂ ਨੂੰ ਇਹਨਾਂ ਦੀਆਂ ਸਜ਼ਾਵਾਂ ਹੋਈਆਂ ਹੈਗੀਆਂ।
ਚਾਲੀ ਚਾਲੀ ਪੰਜਾਹ ਸੱਠ ਸੱਠ ਸਾਲ ਦੇ ਜਿਹੜੇ ਆ ਉਹ ਲੋਕ ਇਨਵੋਲਵ ਆ ਜਿਹੜੇ ਖਾਸ ਕਰਕੇ।
ਆ ਉਹ ਬੱਚਿਆਂ ਨੂੰ ਜਿਹੜੀਆਂ ਹੈਗੀਆਂ ਖਰਾਬ ਕਰਦੇ ਹੈਗੇ ਲਾਲਚ ਦੇ ਕੇ ਜਾਂ ਹੋਰ ਕਰਕੇ।
ਹਾਂਜੀ ਹਾਂਜੀ ਇਸੇ ਮੁੱਦੇ ਨਾਲ ਸੰਬੰਧਿਤ ਹੀ ਹੈ ਗੱਲ ਇੱਕ, ਜਿਹੜਾ ਜਿਹੜਾ- ਜਿਹੜੀ ਆਹ ਰਿਫੋਰਮ ਪਾਰਟੀ ਹੈ, ਜਿਹੜੇ ਆਹ ਚਾਹੁੰਦੇ ਆ, ਜਿਹਨੇ ਗੋਰਿਆਂ ਦੀ ਪਾਰਟੀ ਬਣੀ ਹੋਈ ਆ।
ਹਾਂ, ਨਹੀਂ, ਰਿਫੋਰਮ ਪਾਰਟੀ ਹੋ ਰਿਹਾ ਉਹਦਾ ਈ ਐਲ ਡੀ ਪ੍ਰੋਟੈਸਟ ਕਰ ਰਹੀ ਹੈ, ਰਿਫੋਰਮ ਨਹੀਂ ਕਰ ਰਹੀ।
ਇਹ, ਅੱਛਾ, ਇਹ ਈ ਈ ਐਲ ਡੀ, ਹਾਂ। ਅੱਛਾ, ਇਹ ਜਿਹੜਾ ਈ ਐਲ ਡੀ ਦਾ ਜਿਹੜਾ ਲੀਡਰ ਹੈ ਟੋਮੀ ਰੋਬਿਨਸਨ ਸ਼ਾਇਦ, ਉਹਨੇ ਕਿਹਾ, ਉਹ ਕਹਿੰਦਾ ਵੀ ਸਿੱਖ ਤਾਂ ਇਹਨੂੰ ਇਸ ਦੀਆਂ ਚੀਜ਼ਾਂ 'ਚ ਨਹੀਂ ਇਨਵੋਲਵ ਹੈਗੇ, ਕਿ ਮੀਡੀਆ ਨੇ ਖਬਰਾਂ ਛਾਪੀਆਂ ਸੀ ਕਿ ਏਸ਼ੀਅਨ ਲੋਕ ਆਹ ਜਿਹੜਾ ਕਰ ਰਹੇ ਆ, ਗਰੂਮਿੰਗ ਕਰ ਰਹੇ, ਫਲਾਣਾ ਕਰ ਰਹੇ।
ਹਾਂਜੀ ਹਾਂ
ਉਹ ਕਹਿੰਦਾ ਨਹੀਂ, ਤੁਸੀਂ ਇਹਨੂੰ ਕਲਾਸੀਫਾਈ ਕਰੋ, ਸਹੀ ਗੱਲ ਲਿਖੋ, ਏਸ਼ੀਅਨ ਨਹੀਂ ਸਾਰੇ ਕਰ ਰਹੇ, ਸਾਰੇ ਨਹੀਂ ਏਸ਼ੀਅਨ ਹੈਗੇ, ਕੁਛ ਆ ਜਿਹੜੇ।
ਹਾਂਜੀ ਹਾਂਜੀ ਹਾਂ, ਕੁਛ ਕਰ ਰਿਹਾ, ਕੁਛ ਕਰ ਰਿਹਾ।
ਹਾਂ, ਉਹ ਉਹ ਕਹਿੰਦਾ ਸਿੱਖ।
ਇਹ ਇਹ ਤਾਂ ਗੱਲ ਕਲੀਅਰ ਆ। ਆਪਣੇ ਸਿੱਖ ਨੌਜਵਾਨ ਵੀ ਕੁਛ ਇਹ ਦੇ ਵਿੱਚ ਸ਼ਾਮਲ ਆ। ਆਪਣੇ ਕਈ ਵੀ ਕਹਿੰਦੇ, ਕਈ ਪ੍ਰੈਸ ਆਈਆਂ ਹੈਗੀਆਂ ਮੈਨੂੰ, ਅਤੇ ਉਹ ਕਹਿ ਰਿਹਾ ਸੀ ਵੀ ਆਹ ਆਹ ਬੰਦੇ ਵਿੱਚ ਸ਼ਾਮਲ ਆ ਇਹ, ਉਹਨਾਂ ਨੂੰ ਨਾ ਵਿੱਚ ਉੱਧਰ ਸ਼ਾਮਲ 'ਚ ਨਹੀਂ ਹੋਣਾ ਚਾਹੀਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ।
ਅੱਛਾ, ਹੂੰ ਹੂੰ ਹਾਂ ਹਾਂ ਨਹੀਂ, ਕਿੱਧਰ ਸ਼ਾਮਲ, ਕਿਹਦੇ ਵਿੱਚ ਸ਼ਾਮਲ ਆ ਸਿੱਖ?
ਇਹ ਇਹ ਐਲ ਵਿੱਚ ਸ਼ਾਮਲ ਆ।
ਈਡੀ। ਅੱਛਾ ਅੱਛਾ, ਓਕੇ, ਹਾਂਜੀ।
ਹੂੰ।
ਤੇ ਜਿਹੜਾ ਹੁਣ ਅੱਜ ਦੇਖਿਆ ਡਰਬੀ ਵੀ ਅੱਜ ਤਾਂ,
ਅਤੇ ਐਸੀ ਥੋੜ੍ਹੀ ਇੱਕ ਸਟੇਟਮੈਂਟ ਲਾਈ ਵੀ ਆਪਾਂ ਥੋੜ੍ਹੀ ਜਿਹੀ ਇਸ ਹਫ਼ਤੇ ਪੇਪਰ ਵਿੱਚ, ਅਤੇ ਅੱਗੇ ਮੈਂ ਨਹੀਂ ਲਾਈਆਂ ਹੈਗੀਆਂ, ਅਤੇ ਮੈਂ ਕਿਹਾ ਚਲੋ ਗੱਲ ਨੂੰ ਬਹੁਤੀ ਨਾ ਉਛਾਲੀ ਜਾਵੇ, ਜੇ ਕੁਛ ਨੌਜਵਾਨ ਜਾਣੇ ਉਹਨਾਂ ਦੇ ਉਹਨਾਂ ਦੇ ਖਿਆਲ ਸਟਰੋਂਗ ਹੋਣਗੇ।
ਹਾਂ,
ਆਹ ਗਰੂਮਿੰਗ ਦੀ ਇਸ਼ੂ ਕਰਕੇ ਹੀ ਕਈ ਸਾਡੇ ਬੱਚੇ ਜਿਹੜੇ ਆ ਉਹਨਾਂ ਨਾਲ ਸਾਥ ਦੇ ਰਹੇ ਹੈਗੇ ਆ ਵੀ ਇਹ ਬੰਦ ਹੋਣੀ ਚਾਹੀਦੀ ਇੰਗਲੈਂਡ 'ਚ ਹੈਗੇ ਵੀ ਇਹ ਇੰਨੀ ਘਟੀਆ ਹਰਕਤ, ਇੰਨੀ ਸੋਚ ਨਹੀਂ ਚਾਹੀਦੀ ਹੈਗੀ।
ਹੋ ਸਕਦਾ ਹੋ ਸਕਦਾ ਸਿੱਖ ਤਾਂ ਸੋਚ ਨਹੀਂ ਸਕਦੇ ਇੱਦਾਂ ਦੀ ਗੱਲਾਂ।
ਆਹੋ
ਤੇ ਤੁਸੀਂ ਡਰਬੀ ਅੱਜ ਬੜਾ ਵੱਡਾ ਕਹਿੰਦੇ ਇਹਨਾਂ ਦਾ ਇਕੱਠ ਹੋਣਾ ਸੀਗਾ ਨੋਰਮੈਂਟ ਇਲਾਕੇ ਵਿੱਚ ਜਾਂ ਹੋਰ ਪਾਸੇ, ਜਿਹੜੇ ਇਮੀਗ੍ਰੇਸ਼ਨ ਦੇ ਦਫ਼ਤਰਾਂ ਦੇ ਉੱਤੇ ਕਹਿੰਦੇ ਅਸੀਂ ਧਾਵੇ ਬੋਲਾਂਗੇ, ਅਸੀਂ ਉਹਨਾਂ ਦੇ ਅਗੇਂਸਟ ਪ੍ਰੋਟੈਸਟ ਕਰਾਂਗੇ।
ਆਹੋ ਨਹੀਂ, ਮੀਡੀਆ ਵਿੱਚ, ਸੋਸ਼ਲ ਮੀਡੀਆ ਬਹੁਤ ਕੁਛ ਆ ਰਿਹਾ ਹੈਗਾ।
ਕੀ ਕੋਈ ਕੋਈ
ਅੱਜ ਵੀ ਮੇਰੇ ਵੀਹ ਪੱਚੀ ਸ਼ਹਿਰਾਂ ਦੇ ਵਿੱਚ ਮੈਂ ਦੇਖਿਆ ਹੈਗਾ, ਕਈ ਥਾਈਂ ਇਕੱਠ ਹੋਏ ਆ, ਕਈ ਥਾਈਂ ਆਪੋ ਵਿੱਚ ਝੜਪਾਂ ਵੀ ਹੋਈਆਂ ਹੈਗੀਆਂ।
ਹਾਂ
ਪਾਕਿਸਤਾਨੀ ਕਮਿਊਨਿਟੀ ਵੀ ਆਪਣੇ ਉਹ ਵੀ ਆਪਣੀ ਪ੍ਰੋਟੈਕਸ਼ਨ ਦੇ ਲਈ ਸੜਕਾਂ 'ਤੇ ਉਤਰੇ ਹੈਗੇ ਵੱਡੀ ਪੱਧਰ ਦੇ ਉੱਤੇ, ਵੀ ਇਹ ਜਿਹੜੀ ਹੈਗੀ ਆ ਇਹ ਸਾਡੇ ਜਿਹੜੀ ਧਾਰਮਿਕ ਪਲੇਸਾਂ ਨੂੰ ਜਾਂ ਮਸੀਤਾਂ ਨੂੰ ਟਾਰਗੇਟ ਕਰ ਰਹੇ ਹੈਗੇ ਆ ਅਤੇ ਜਾਂ ਸਾਡੀਆਂ ਸ਼ੋਪਾਂ ਨੂੰ ਟਾਰਗੇਟ ਕਰ ਰਹੇ ਹੈਗੇ ਆ, ਇਹ ਬੰਦ ਹੋਣੀ ਚਾਹੀਦੀ ਆ। ਉਹਦੇ ਚਾਹੀਦਾ ਹੈਗਾ ਵੀ ਉੱਦਾਂ ਅੱਗਾਂ ਲਾਉਣ ਦੀ ਗੱਲ, ਪੁਲਿਸ ਦੇ ਵੀ ਕਈ ਜ਼ਖਮੀ ਹੋ ਚੁੱਕੇ ਆ, ਚਾਰ ਪੰਜ ਸੌ ਬੰਦਾ ਅਰੈਸਟ ਵੀ ਹੋ ਗਿਆ ਹੈਗਾ, ਅਤੇ ਪੁਲਿਸ ਦੇ ਹੁਣ ਕੋਰਟਾਂ ਵੀ ਚੌਵੀ ਘੰਟੇ ਚ ਚੱਲ ਰਹੀਆਂ ਹੈਗੀਆਂ, ਸਜ਼ਾਵਾਂ ਵੀ ਸਖਤ ਦੇਣੀਆਂ ਹੈਗੀਆਂ, ਅਤੇ ਵੋਲੈਂਸ ਤਾਂ ਗੱਲ ਨਹੀਂ ਚਾਹਣੀ ਚਾਹੀਦੀ।
ਹਾਂਜੀ
ਜੇ ਉਹਨਾਂ ਦੇ ਖਿਆਲ ਹੈਗੇ ਤਾਂ ਉਹਨਾਂ ਨੂੰ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੀਦਾ। ਇਹ ਹਰੇਕ ਦਾ ਹੱਕ ਹੈਗਾ, ਕੋਈ ਵੀ ਕਰ ਸਕਦਾ ਹੈਗਾ। ਲੋਕਾਂ ਨੂੰ ਆਉਣ ਵਾਲੇ ਸਮੇਂ ਜਿਹੜੀਆਂ ਇੱਥੇ ਚੋਣਾਂ ਹੁੰਦੀਆਂ ਹੈਗੀਆਂ ਉਹਦੇ ਵਿੱਚ ਭਾਗ ਲੈਣ ਉਹ, ਅਤੇ ਜਾਂ ਆਪਣੀ ਜਿਹੜੀ ਸਰਕਾਰ ਹੁਣ ਹੈਗੀ ਆ ਲੇਬਰ ਦੀ ਆਈ ਹੈ, ਉਹਨਾਂ 'ਤੇ ਪ੍ਰੈਸ਼ਰ ਬਿਲਡ ਅਪ ਕਰਨ, ਐਮ ਪੀਆਂ ਦਾ ਘਿਰਾਓ ਕਰਨ ਆਪਣਿਆਂ ਦਾ, ਵੀ ਆਹ ਸਖਤੀ ਹੋਣੀ ਚਾਹੀਦੀ ਹੈ ਵੀ ਲੋੜ ਤੋਂ ਵੱਧ ਲੋਕ ਇੱਥੇ ਰੋਜ਼ ਹੀ ਸਾਲ ਦਾ ਕਈ ਲੱਖ ਬੰਦਾ ਜਿਹੜਾ ਸਾਲ ਦਾ ਜਿਹੜਾ ਹੈਗਾ ਫਰਾਂਸ ਤੋਂ ਕ੍ਰੋਸ ਕਰਕੇ ਇੱਧਰ ਆ ਰਿਹਾ ਹੈਗਾ।
ਹਾਂਜੀ, ਇਲੀਗਲ ਢੰਗ ਨਾਲ ਆ ਰਹੇ ਨਾ ਜਿਹੜੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ।
ਆਹੋ ਕਰਕੇ ਉਹ ਕੋਈ ਵੀ ਪੋਲੀਟੀਕਲ ਸਟੇ ਵਾਲੇ ਨਹੀਂ ਹੁੰਦੇ, ਉਹ ਸੇਫ ਕੰਟਰੀ 'ਚੋਂ ਆਉਂਦੇ ਆ, ਜਰਮਨ 'ਚੋਂ ਜਾਂ ਫਰਾਂਸ 'ਚੋਂ ਜਾਂ ਇਟਲੀ ਤੋਂ ਆਉਂਦੇ ਹੈਗੇ ਆ।
ਹਾਂ
ਇਹ ਤੁਹਾਨੂੰ ਇੱਥੇ ਬੈਨੀਫਿਟ ਜ਼ਿਆਦਾ ਮਿਲਦੇ ਕਰਕੇ ਥੋੜ੍ਹੀਆਂ ਸਹੂਲਤਾਂ ਜ਼ਿਆਦਾ ਆ, ਤੁਹਾਨੂੰ ਰਿਹਾਇਸ਼ ਲਈ ਥਾਂ ਮਿਲ ਜਾਂਦਾ ਆ, ਕੰਮ ਕਰਨ ਦੀ ਲੋੜ ਨਹੀਂ ਗੀ, ਹੋਟਲਾਂ ਦੇ ਵਿੱਚ ਉਹਨਾਂ ਨੂੰ ਰਿਹਾਇਸ਼ ਮਿਲਦੀ ਆ ਅਤੇ ਸਾਰੇ ਖਰਚੇ ਮਿਲਦੇ ਹੈਗੇ ਆ, ਅਤੇ ਤਾਂ ਕਰਕੇ ਲੋਕ ਆ ਰਹੇ।
ਹਾਂ ਹਾਂ
ਇਹਨਾਂ ਨੂੰ ਹੁਣ ਸੋਚਣਾ ਪੈਣਾ ਕਰਕੇ, ਨਹੀਂ ਤਾਂ ਇਹ ਜਿਹੜੀ ਹੈਗੀ ਸਰਕਾਰ ਜਿਹੜੀ ਹੈ ਇਹ ਲੇਬਰ ਪਾਰਟੀ ਨੂੰ ਕੋਈ ਨਾ ਕੋਈ ਪਹਿਲੇ ਵੀ ਕਹਿੰਦੀਆਂ ਰਹੀਆਂ ਅਸੀਂ ਘਟਾਵਾਂਗੇ ਇਮੀਗ੍ਰੇਸ਼ਨ, ਹੁਣ ਲੋੜ ਤੋਂ ਵੱਧ ਇਮੀਗ੍ਰੇਸ਼ਨ ਆਉਣ ਦੇ ਨਾਲ ਘਰਾਂ ਦੀ ਵੀ ਸ਼ੋਰਟੇਜ ਆ, ਹੋਸਪਿਟਲ 'ਚ ਵੀ ਵੇਟਿੰਗ ਲਿਸਟ ਲੰਬੀ ਹੋ ਗਈ ਹੈਗੀ ਆ, ਸਕੂਲਾਂ ਦੇ ਵਿੱਚ ਵੀ ਲੋਕ ਬੱਚਿਆਂ ਨੂੰ ਮੈਂ ਦੇਖਿਆ ਲੰਡਨ ਵਾਲੀ ਸਾਈਡ ਥਾਂ ਨਹੀਂ ਮਿਲਦੀ ਹੈਗੀ, ਅਤੇ ਡੈਂਟਿਸਟਾਂ ਦੇ ਕੋਲ ਇਸ ਵੇਲੇ ਕਹਿੰਦੇ ਵੇਟਿੰਗ ਲਿਸਟ ਬਹੁਤ ਲੰਬੀ ਹੈਗੀ ਆ, ਲੋਕਾਂ ਨੂੰ ਆਪਣਾ ਇਲਾਜ ਵੀ ਨਹੀਂ ਕਰ ਸਕਦੇ ਹੈਗੇ, ਫੈਸਿਲਿਟੀਆਂ ਉਨੀਆਂ ਹੈ ਨਹੀਂ ਗੀਆਂ ਜਿੰਨੀ ਤੇਜ਼ੀ ਨਾਲ ਲੋਕ ਬਾਹਰੋਂ ਇੱਥੇ ਆ ਕੇ ਵਸ ਰਹੇ ਹੈਗੇ ਆ।
ਹਾਂਜੀ।
ਅਤੇ ਜ਼ਿਆਦਾ ਇਲੀਗਲ ਆ ਰਹੇ, ਇਲੀਗਲ ਤਾਂ ਬੰਦ ਕਰਨ, ਬਾਕੀ ਤਾਂ ਇਹਨਾਂ ਲੋੜ ਮੁਤਾਬਕ ਆਉਣੇ ਚਾਹੀਦੇ ਹੈਗੇ। ਜੇ ਬੱਚੇ ਪੜ੍ਹਨ ਆਉਂਦੇ ਉਹ ਤਾਂ ਠੀਕ ਹੈ, ਇਕੋਨਮੀ ਨੂੰ ਇੱਥੇ ਲਾਭ ਹੁੰਦਾ, ਉਹ ਪੈਸੇ ਖਰਚਦੇ ਆਉਂਦੇ ਆ।
ਹਾਂ, ਬਾਕੀ ਵਿਜ਼ਟਰ ਨੇ ਆਉਣਾ ਹੁੰਦਾ, ਸਾਰੇ ਲੋਕੀ ਆਉਂਦੇ ਜਾਂਦੇ ਆ, ਆਵਾਜਾਈ ਚੱਲਦੀ ਆ, ਟੂਰਿਜ਼ਮ ਆ, ਕਈ ਬਹੁਤੇ ਮੁਲਕ ਚੱਲਦੇ ਟੂਰਿਜ਼ਮ ਦੇ ਸਿਰ 'ਤੇ ਆ।
ਵਿਜ਼ਟਰ ਵੀ ਆਉਣੇ ਚਾਹੀਦੇ ਆ। ਜਿਹੜੇ ਇਲੀਗਲ ਆ ਰਹੇ ਨਾ, ਉਹ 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 ਉਹਨਾਂ ਵੱਡੀ ਸਮੱਸਿਆ ਹੁਣ ਇੱਕ ਮੁੰਡਿਆਂ ਦੇ ਵਿੱਚ ਆਪਸ ਵਿੱਚ ਫਿੱਕ ਪੈਣਾ ਹੈਗਾ ਉਹਦਾ। ਇਹ ਫਿਰ ਵੀ ਵੱਡੀ ਗਿਣਤੀ 'ਚ ਲੋਕ ਜਿਹੜੇ ਗੋਰੇ ਕਾਫੀ ਸਿਆਣੇ ਹੈਗੇ, ਉਹ ਵੀ ਨਹੀਂ ਚਾਹੁੰਦੇ ਹੈਗੇ ਵੀ ਇੱਥੇ ਆਪੋ ਵਿੱਚ ਥੋੜ੍ਹਾ ਬਹੁਤੀਆਂ ਦੂਰੀਆਂ ਵਧਣ, ਨਫ਼ਰਤ ਵਧੇ। ਅਤੇ ਕੁਛ ਲੋਕਾਂ ਦੇ ਸਟਰੋਂਗ ਖਿਆਲ ਇੱਥੇ ਹੈਗੇ ਆ, ਅਤੇ ਉਹ ਉਹ ਲਈ ਵੀ ਜਿਹੜੀਆਂ ਸਾਡੇ ਕੁਛ ਜਿਹੜੀਆਂ ਏਸ਼ੀਅਨ ਕਮਿਊਨਿਟੀ ਜਿਹੜੀ ਕੰਟਰੀ ਦੇ ਬੰਦੇ ਆਏ, ਉਹਨਾਂ ਦੀਆਂ ਗਲਤੀਆਂ ਵੱਡੀ ਪੱਧਰ 'ਤੇ ਗਰੂਮਿੰਗ ਦੀਆਂ ਹੈਗੀਆਂ। ਇੱਕ ਉਹ ਇਹ ਸੋਚਦੇ ਆ ਵੀ ਵੱਡੀ ਪੱਧਰ 'ਤੇ ਬੈਨੀਫਿਟ ਲੈਂਦੇ ਹੈਗੇ ਆ, ਇਹ ਜਿਹੜਾ ਥੋੜ੍ਹਾ ਜਿਹਾ ਇਹ ਇਹ ਵੀ ਇਹ ਵੀ ਕਈ ਕਾਰਨ ਹੈਗੇ ਆ। ਅਤੇ
ਨਹੀਂ, ਪਰ ਜਿਹੜੇ ਆਹ ਲ- ਹੁਣ ਰੌਲਾ ਪਾਉਂਦੇ ਆ, ਸਟਰੀਟਾਂ ਦੇ ਵਿੱਚ ਆਏ ਆ, ਉਹਨਾਂ 'ਚ ਵੀ ਬਹੁਤੇ ਇਹੀ ਕਹਿੰਦੇ ਕਿ ਜ- ਕੰਮ ਕਰਨ ਵਾਲੇ ਨਹੀਂ ਮੰਨਦੇ ਉਹ ਜਿਹੜੇ।
ਹਾਂ, ਨਹੀਂ, ਇਹ ਵੀ ਇਹ ਵੀ ਹੈਗਾ, ਇਹਨਾਂ ਵਿੱਚ ਵੀ ਕਈ ਲੋਕ ਕ੍ਰਿਮੀਨਲ ਹੋਣੇ ਹੈਗੇ ਆ ਜਿਹੜੇ ਬਸ ਉੱਦਾਂ ਹੀ ਆਪਣੇ ਆਪ ਨੂੰ ਸਮਝਦੇ ਆ ਵੀ ਸਾਡਾ ਕੰਟਰੀ ਆ, ਇਹ ਇੱਥੇ ਨਹੀਂ ਚਾਹੀਦੇ ਹੈਗੇ।
ਹਾਂ, ਸਾਡਾ ਅੰਡੇ ਅਸੀਂ ਅਸੀਂ ਮੁਫਤ ਮੁਫਤ ਖੋਰੇ ਹੀ ਆ ਬਹੁਤੇ,
ਇਹ ਕਹਿਣਾ ਕੰਟਰੀ ਸਾਨੂੰ ਸ਼ਰੀਆ ਦੀ ਚੀਜ਼ ਡਿਮਾਂਡ ਕਰਨੀ ਜਾਂ ਆਪਣੇ ਲਾ ਜਿਹੜੇ ਆ ਉਹਨਾਂ ਦੀ ਮੇਰੇ ਖਿਆਲ ਜਿਹੜੀ ਡਿਮਾਂਡ ਜਿਹੜੀ ਨਹੀਂ ਕਰਨੀ ਚਾਹੀਦੀ ਹੈਗੀ।
ਬਸ ਜ਼ਿਆਦਾ ਜ਼ਿਆਦਾ ਆਹ ਚੀਜ਼ਾਂ।
ਇਹ ਕੁਛ ਇੱਥੇ ਹੁਣ ਮੀਡੀਆ 'ਚ ਇਹ ਵੱਡੀਆਂ ਗੱਲਾਂ ਆਉਂਦੀਆਂ ਰਹਿੰਦੀਆਂ, ਕੁਛ ਜਿਹੜੇ ਧਾਰਮਿਕ ਅਦਾਰੇ ਆ ਨਾ ਜਾਂ ਇੱਥੇ ਕੋਈ ਵੀ ਧਾਰਮਿਕ ਜਿਹੜੇ ਪ੍ਰਚਾਰਕ ਆਉਂਦੇ ਆ, ਅਤੇ ਆਪਾਂ ਚੱਲ ਨਾ ਕਿਸੇ ਦਾ ਕੀ ਲੈਣਾ ਹੈਗਾ, ਉਹ ਉਹ ਬਹੁਤ ਨਫ਼ਰਤ ਫੈਲਾਉਂਦੇ ਆ ਵੀ ਉਹ ਕਹਿੰਦੇ ਨੇ ਬਾਕੀ ਸਾਰੀ ਦੁਨੀਆ ਕਾਫਰ ਆ ਅਤੇ ਸਿਰਫ ਸਾਡਾ ਧਰਮ ਹੀ ਠੀਕ ਆ ਅਤੇ ਬਾਕੀ ਸਾਨੂੰ ਮਾਰ ਦੇਣਾ ਚਾਹੀਦਾ ਹੈਗਾ। ਅਤੇ ਉਹ ਲੋਕਾਂ ਨੂੰ ਲਾਲਚ ਦੇ ਦੇ ਕੇ ਨਾਲ ਬ੍ਰੇਨ ਵਾਸ਼ ਕਰਕੇ ਬੱਚਿਆਂ ਨੂੰ ਆਪਣੇ ਨਾਲ ਜੋੜਦੇ ਹੈਗੇ ਆ, ਫਿਰ ਉਹਨਾਂ ਨੂੰ ਭੜਕਾਉਂਦੇ ਹੈਗੇ ਆ ਵੀ ਨਹੀਂ ਤੁਸੀਂ ਜਿਹੜਾ ਜਿਹੜਾ ਹੈਗਾ ਤੁਹਾਨੂੰ ਵੈਸਟ ਜਾਣਾ ਹੈਗਾ, ਤੁਸੀਂ ਤੁਹਾਨੂੰ ਉੱਥੇ ਹੂਰਾਂ ਮਿਲਣੀਆਂ ਹੈਗੀਆਂ, ਅਤੇ ਤੇ ਉਹਨਾਂ ਨੂੰ ਉਹਨਾਂ ਨੂੰ ਭੜਕਾ ਕੇ ਅਤੇ ਕ੍ਰਾਈਮ ਵੱਲ ਨੂੰ ਤੋਰਦੇ ਆ, ਅਤੇ ਉਹਦੇ ਨਾਲ ਵੀ ਜਿਹੜੀਆਂ ਦੂਰੀਆਂ ਵੱਧ ਰਹੀਆਂ ਹੈਗੀਆਂ।
ਹਾਂ
ਧਾਰਮਿਕ ਅਦਾਰੇ ਕਿਹੜਾ ਧਰਮ, ਮੈਨੂੰ ਇਹ ਨਹੀਂ ਸਮਝ ਆਉਂਦੀ ਕੱਲ੍ਹ ਲਈ ਧਰਮ ਦਾ ਕੰਮ ਥੋੜ੍ਹਾ ਹੁੰਦਾ ਲੋਕਾਂ ਨੂੰ ਚੰਗਾ ਇਨਸਾਨ ਬਣਾਉਣਾ, ਚੰਗਾ ਸਮਾਜ ਬਣਾਉਣਾ ਅਤੇ ਰਲ ਕੇ ਸਾਰਿਆਂ ਨੇ ਰਹਿਣਾ ਹੈਗਾ। ਅਤੇ ਕੁਛ ਸਾਡੇ ਬੰਦੇ ਕੱਟੜਪੰਥੀ ਜਿਹੜੇ ਕਈ ਪ੍ਰਚਾਰਕ ਹੈਗੇ ਨਾ, ਉਹ ਦੂਜੇ ਧਰਮਾਂ ਬਾਰੇ ਬਹੁਤ ਨਫ਼ਰਤ ਫੈਲਾਉਂਦੇ ਰਹਿੰਦੇ, ਇਹ ਕਾਫਰ ਹੈ, ਇਹ ਮਾਰਨੇ ਚਾਹੀਦੇ ਹੈਗੇ।
ਹੂੰ
ਇਹੋ ਜਿਹੀਆਂ ਘਟਨਾ ਮੈਨੂੰ ਪਤਾ ਨਹੀਂ ਕਿ ਕਿਹੜਾ ਯੁੱਗ ਆ ਗਿਆ, ਉਹ ਕਿਤੇ ਪੁਰਾਣੇ ਸਮੇਂ 'ਚ ਇਹ ਗੱਲਾਂ ਕਿਤੇ ਹੋਈਆਂ ਹੋਣਗੀਆਂ, ਅਤੇ ਅੱਜ ਦੇ ਇਹਨਾਂ ਕੰਟਰੀਆਂ ਵਿੱਚ, ਯੂਰਪੀ ਕੰਟਰੀ ਤੁਸੀਂ ਆ ਕੇ ਇਹ ਗੱਲਾਂ ਕਰ ਰਹੇ ਹੈਗੇ ਵੀ ਸਾਰੇ ਇਹ ਸਾਰੇ ਕਾਫਰ ਆ, ਮਾਰਨੇ ਆ, ਸ਼ਰੀਆ ਲਾ ਲਾਗੂ ਹੋਣੇ ਚਾਹੀਦੇ ਹੈਗੇ ਆ, ਅਤੇ ਆਪਣੇ ਬੱਚਿਆਂ ਨੂੰ ਬਹੁਤਿਆਂ ਨੂੰ ਕੰਟਰੋਲ 'ਚ ਵੀ ਨਹੀਂ ਰੱਖਦੇ ਹੈਗੇ। ਅਤੇ ਹੁਣ ਇੱਥੇ ਮੈਂ ਦੇਖਿਆ ਹੈਗਾ ਹੁਣ ਬੱਚੇ ਬੱਚਿਆਂ ਕਈਆਂ ਦੇ ਜਿਹਨਾਂ ਦੇ ਹੁਣ ਬੁਰਕੇ ਪਾਏ ਆ ਜਾਂ ਦਸਤਾਰਾਂ ਬੰਨੀਆਂ, ਉਹਨਾਂ 'ਤੇ ਵੀ ਕਈ ਥਾਈਂ ਅਟੈਕ ਹੋਏ ਹੈਗੇ ਆ।
ਹੂੰ
ਅਤੇ ਮੈਂ ਇੱਕ ਤਾਂ ਇਹ ਵੀ ਦੇਖਿਆ, ਕੁਦਰਤੀ ਦੇਖਿਆ ਸੀਗਾ, ਅੱਜ ਹੀ ਦੇਖਿਆ ਸੀ, ਇੱਕ ਬੰਦਾ ਕ੍ਰੋਸ ਪਾ ਕੇ ਬੱਸ 'ਚ ਬੈਠਾ ਹੈਗਾ ਆ ਅਤੇ ਉਹਨੂੰ ਸਾਡੇ ਏਸ਼ੀਅਨ ਬੰਦੇ ਉਹਨੂੰ ਕੁੱਟਣ ਡਏ ਆ, ਕ੍ਰੋਸ ਲਾਹ ਲਿਆ ਗਲ 'ਚੋਂ ਉਹਦੇ ਵੀ ਤੂੰ ਇੱਥੇ ਕ੍ਰੋਸ ਕਾਹ ਲਈ ਪਾਇਆ ਆ। ਜਿੱਦਾਂ ਕਰ ਰਹੇ ਨਾ ਵੀ ਜੇ ਤੁਸੀਂ ਸਾਡੇ 'ਤੇ ਅਟੈਕ ਕਰਨੇ, ਧਰਮ 'ਤੇ ਅਟੈਕ, ਅਸੀਂ ਤੁਹਾਡੇ 'ਤੇ ਅਟੈਕ ਕਰਨੇ ਹੈਗੇ ਆ।
ਹੂੰ ਰਿਟੈਲੀਏਸ਼ਨ ਹੋ ਰਹੀ, ਪਰ ਦੋਨੋਂ ਪਾਸਿਓਂ ਤੇ ਗਲਤ ਹੋ ਰਿਹਾ ਆ ਵੀ।
ਸਰਕਾਰ ਨੂੰ ਸਖਤੀ ਕਰਨ ਦੀ ਲੋੜ ਆ।
ਹਾਂ,
ਮੈਂ ਤਾਂ ਆਪਣੀ ਸਿੱਖ ਕਮਿਊਨਿਟੀ ਨੂੰ ਸਿੱਖ ਸਿੱਖ ਕਮਿਊਨਿਟੀ ਨੂੰ ਸਿੱਖ ਕਮਿਊਨਿਟੀ ਨੂੰ ਬੇਨਤੀ ਕਰਦਾ ਹੈਗਾ ਆ, ਮੀਡੀਆ ਤੌਰ 'ਤੇ ਵੀ ਕਰਦੇ ਹੈਗੇ ਆ, ਗੁਰੂ ਘਰ ਦੀ ਸੇਵਾ ਹੋਣ ਦੇ ਨਾਤੇ ਹੈਗੇ ਆ, ਵੀ ਸਾਰੇ ਆਪੋ ਵਿੱਚ ਤੁਸੀਂ ਕੋਸ਼ਿਸ਼ ਕਰੋ ਬਹੁਤੀ ਟਰੈਵਲਿੰਗ ਇਕੱਲੇ ਨਾ ਕਰੋ ਅਤੇ ਜਿੱਥੇ ਕੋਈ ਮੁਜ਼ਾਹਰਾ ਹੋ ਰਿਹਾ ਉੱਥੇ ਵੀ ਨਾ ਜਾਇਆ ਜਾਵੇ।
ਇਹ ਫਿਰ ਆਜ਼ਾਦੀ ਕੀ ਹੋਈ ਕਿਸੇ ਨੂੰ ਆਪਣੇ ਆਪਣੇ ਢੰਗ ਨਾਲ ਜੀਣ ਦੀ ਆਜ਼ਾਦੀ? ਹਾਂ, ਉਧਰ ਨਾ ਜਾਓ, ਉਧਰ ਨਾ ਜਾਓ,
ਉੱਦਾਂ ਆਪਣੀ ਕਮਿਊਨਿਟੀ ਦੇ ਵਿੱਚ ਜਾਂ ਆਪਣੇ ਜਿਹੜੇ ਧਾਰਮਿਕ ਪਲੇਸ ਹੈਗੇ ਆ, ਉਹਨਾਂ ਦੇ ਆਪਣਾ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਦੇਖਣਾ ਚਾਹੀਦਾ।
ਅਵੇਅਰ ਰਹੋ ਥੋੜ੍ਹੇ ਜਿਹਾ ਅਵੇਅਰ।
ਅਜੇ ਤੱਕ ਤਾਂ ਕੋਈ ਅਟੈਕ ਨਹੀਂ ਹੋਇਆ ਹੈਗਾ ਕਿਸੇ ਵੀ ਆਪਣੇ ਗੁਰਦੁਆਰਾ ਸਾਹਿਬ ਦੇ ਉੱਤੇ।
ਹਾਂਜੀ
ਅਤੇ ਤੁਹਾਡਾ ਆਪਸ ਵਿੱਚ ਅੱਜ ਅੱਜ ਕੱਲ੍ਹ ਬਹੁਤੀ ਦੱਸਣ ਦੀ ਲੋੜ ਨਹੀਂ ਬੋਡੀਆਂ ਬਣਾਉਣ ਦੀ। ਜੇ ਕਿਤੇ ਘਟਨਾ ਵਾਪਰੀ ਸੈਕਿੰਡਾਂ ਵਿੱਚ ਤੁਸੀਂ WhatsApp group, social media 'ਤੇ ਚੱਲ ਜਾਂਦੀ ਆ ਅਤੇ ਲੋਕਾਂ ਦੇ ਵੱਡੀ ਬਹੁਤ ਛੇਤੀ ਇਕੱਠ ਹੋ ਜਾਣੇ ਹੈਗੇ ਆ, ਪਰ ਫਿਰ ਵੀ ਸੁਚੇਤ ਰਹਿਣ ਅਤੇ ਆਪਾਂ ਕੋਸ਼ਿਸ਼ ਹੋਣੀ ਚਾਹੀਦੀ ਆਪਾਂ ਕਾਨੂੰਨ ਦੀ ਉਲੰਘਣਾ ਨਾ ਕਰੀਏ।
ਜੀ ਜੀ ਹੂੰ ਸਾਹ ਸੁਚੇਤ ਰਹਿਣਾ, ਸਾਵਧਾਨ ਰਹਿਣਾ ਚਾਹੀਦਾ ਆ
ਲੰਮੀਆਂ ਸਜ਼ਾਵਾਂ ਵੀ ਹੋਣੀਆਂ ਹੈਗੀਆਂ, ਬੱਚਿਆਂ ਦਾ ਫਿਊਚਰ ਖਰਾਬ ਹੋ ਜਾਂਦਾ ਹੈਗਾ।
ਜੀ।
ਹਾਂ, ਪਰ ਆਪਾਂ ਆਪਣੀ ਡਿਫੈਂਸ ਜ਼ਰੂਰ ਕਰਨੀ ਹੈ। ਜੇ ਉਹ ਕੋਈ ਆਉਂਦੇ ਆ, ਫਿਰ ਡਿਫੈਂਸ ਆਪਾਂ ਉੱਥੇ ਆਪਣੇ ਸਟਰੋਂਗ ਹੋ ਕੇ ਕਰੀਏ ਅਤੇ ਤਾਂ ਜੋ ਜਿਹੜੀ ਹੈਗੀ ਆ ਵੀ ਆਪਣੇ ਗੁਰੂ ਘਰਾਂ ਦਾ ਜਾਂ ਤੁਹਾਡੇ ਆਪਣੇ ਕਮਿਊਨਿਟੀ ਦੇ ਬੱਚਿਆਂ ਜਾਂ ਧੀ ਰਾਣੀਆਂ ਦਾ, ਬੀਬੀਆਂ ਨੂੰ ਕੋਈ ਵੀ ਨਾ ਕੋਈ ਹਰਾਸ ਨਾ ਕਰ ਸਕੇ।
ਆ ਪਹਿਲੀ ਗੱਲ ਹੈ, ਬਾਹਰ ਅੰਦਰ ਜਾਣ ਲੱਗੇ ਸਾਵਧਾਨੀ ਨਾਲ ਜਾਓ, ਕਿਹੜੇ ਇਲਾਕੇ ਤੁਸੀਂ ਜਾ ਰਹੇ, ਕਿੱਧਰ ਨੂੰ ਜਾ ਰਹੇ ਆ, ਤੁਹਾਨੂੰ ਕਿੰਨਾ ਕੁ ਜ਼ਰੂਰੀ, ਤੁਹਾਨੂੰ ਕੋਈ ਕਿੰਨੀ ਕੁ ਜ਼ਰੂਰੀ ਆ ਜਾਣਾ।
ਜਿੱਥੇ ਕੋਈ ਪ੍ਰੋਟੈਸਟ ਹੋ ਰਿਹਾ ਹੈਗਾ, ਪਤਾ ਹੁੰਦਾ ਮੀਡੀਆ 'ਚ ਬਹੁਤ ਕੁਛ ਆਉਂਦਾ ਹੈਗਾ ਪਹਿਲਾਂ ਹੀ ਸਾਰੇ ਪਾਸੇ। ਮੈਂ ਦੇਖਿਆ ਬਹੁਤ ਸਾਰੇ ਗੁਰਦੁਆਰੇ ਮੈਨੂੰ ਪ ਤੀਵਨ ਤੀਵਨ ਸਾਰੇ ਸ਼ਹਿਰਾਂ 'ਚੋਂ ਆ ਰਹੀ ਹੈਗੀ ਆ ਬਈ ਸੁਚੇਤ ਆ ਸਾਰੇ।
ਹਾਂਜੀ ਜੀ
ਅਤੇ ਪਰ ਅਜੇ ਅਜੇ ਵੀ ਉਹਨੇ ਸਿੱਖਾਂ ਦੇ ਜਾਂ ਗੁਰਦੁਆਰਿਆਂ 'ਤੇ ਕਿਤੇ ਉਹਨੇ ਅਟੈਕ ਨਹੀਂ, ਕੋਈ ਘਟਨਾ ਮੇਰੇ ਸੁਣਨ 'ਚ ਨਹੀਂ ਆਈ ਹੈਗੀ। ਸ਼ਾਇਦ ਕੋਈ ਹੋਈ ਵੀ ਹੋਵੇ ਇੱਕ ਅੱਧੀ, ਪਰ ਵੱਡੀ ਪੱਧਰ 'ਤੇ ਹੁਣ ਪੁਲਿਸ ਵਾਲੇ ਬਹੁਤ ਸਾਰੇ ਜ਼ਖਮੀ ਹੋਏ ਹੈਗੇ। ਇਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ ਵੀ ਅੱਜ ਦੇਖਿਆ ਲੀਡ ਜਿਹੜੇ ਉਹਨਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਸੀਗੀਆਂ।
ਜੀ
ਅਤੇ ਹੁਣ ਦੋਨੇ ਹੀ ਕਮਿਊਨਿਟੀਆਂ ਉਹਨਾਂ ਨੂੰ ਦੋਨਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹੈਗੇ ਆ ਵੀ ਇਹ ਘਟਣੀ ਚਾਹੀਦੀ ਹੈਗੀ ਆ।
ਜੀ ਠੀਕ ਆ।
ਸਰਕਾਰ ਨੂੰ ਥੋੜ੍ਹੀ ਸਖਤੀ ਕਰਨੀ ਚਾਹੀਦੀ ਹੈਗੀ ਆ, ਹੁਣ ਫਿਰ ਲਾਅ ਕੋਈ ਸੋਹਣੀ ਬਣਾਵੇ ਜਿਹਦੇ ਨਾਲ ਜਿਹੜੀ ਹੈਗੀ ਆ ਇੱਥੇ ਜਿਹੜੇ ਹੁਣ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਹੈਗੀਆਂ, ਚਾਹੇ ਵਰਕਰਾਂ ਦੀ ਅਨਇੰਪਲੋਇਮੈਂਟ ਜਿਹੜੀ ਵੱਧ ਰਹੀ ਆ, ਚਾਹੇ ਉਹ ਹੈਲਥ ਦੀਆਂ ਗੱਲਾਂ ਹੈਗੀਆਂ, ਨਹੀਂ ਲੋਕਾਂ ਦਾ ਇਲਾਜ ਠੀਕ ਟਾਈਮ 'ਤੇ ਹੋ ਰਿਹਾ ਹੈਗਾ, ਜਿਹੜਾ ਕ੍ਰਾਈਮ ਹੈਗਾ ਆ, ਅਤੇ ਇਹ ਲਈ ਕੁਛ ਨਾ ਕੁਛ ਨਾ ਹੱਲ ਟੋਲਣੇ ਚਾਹੀਦੇ ਸਰਕਾਰ ਨੂੰ।
ਅੱਛਾ, ਤੁਸੀਂ ਕੀ ਸੋਚਦੇ? ਚਲੋ ਇੱਕ ਆਪਾਂ ਇਹ ਲੱਗਦਾ ਹੈ ਕਿ ਕਮਿਊਨਲ ਲੜਾਈ ਆ, ਕੋਈ ਕਮਿਊਨਿਟੀਆਂ ਦੀ ਲੜਾਈ ਆ, ਭਾਈਚਾਰਿਆਂ ਦੀ ਲੜਾਈ ਆ ਇਸ, ਪਰ ਇਹਦੇ ਪਿੱਛੇ ਕੋਈ ਪੋਲੀਟੀਕਲ ਮੋਟਿਵ ਨਹੀਂ ਕਿਸੇ ਪਾਰਟੀ ਦਾ, ਕਿਸੇ ਦਲ ਦਾ ਹੋ ਸਕਦਾ? ਜਿਵੇਂ ਹੁਣ ਲੇਬਰ ਪਾਰਟੀ ਆ ਕੀ ਬਹੁਤ ਵੱਡੇ ਵ- ਵੋਟਾਂ ਦੇ ਫਰਕ ਦੇ ਨਾਲ ਜਿੱਤੀ ਆ, ਜਿੱਤ ਕੇ ਸਰਕਾਰ ਵਿੱਚ ਆਈ, ਉਹਨੇ ਹੁਣ ਬਹੁਤ ਸਾਰੇ ਰਿਫੋਰਮ ਕਰੂਗੀ ਅਤੇ ਕਾਨੂੰਨ ਲਿਆਊਗੀ, ਕਈ ਕੁਛ ਉਹ ਸੁਧਾਰ ਕਰੂਗੀ ਜਾਂ ਕੀ ਕਰ ਰਹੀ ਆ। ਉਹ ਵੀ ਰ- ਪਾਰਟੀ ਜਿਹੜੀ ਉੱਥੇ ਫ ਇਹਨਾਂ ਸ- ਦੰਗਿਆਂ 'ਚ ਫਸ ਕੇ ਰਹਿ ਜਾਵੇ, ਉਹ ਆਪਣੇ ਤਰੱਕੀ ਦੇ ਉੱਨਤੀ ਦੇ ਰਾਹ 'ਤੇ ਨਾ ਜਾ ਸਕੇ, ਕੋਈ ਇਹੋ ਜਿਹਾ ਨਹੀਂ ਹੋ ਸਕਦਾ ਮੋਟਿਵ ਕਿਸੇ ਪਾ- ਪਾਸਿਓਂ?
ਦੇ- ਦੇਖੋ, ਵਿਰੋਧੀ ਪਾਰਟੀਆਂ ਕਰਦੀਆਂ ਤਾਂ ਹੁੰਦੀਆਂ ਕੁਛ ਨਾ ਕੁਛ, ਪਰ ਆਹ ਗੱਲ ਭੜਕੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਤੈ ਪੰਜਾਂ ਸੱਤਾਂ ਬੱਚਿਆਂ ਦੇ ਨਾਂ ਹੀ ਮਾਰ ਦੇਣੇ ਇੱਕ ਬੰਦੇ ਨੇ ਜਾ ਕੇ।
ਹਾਂ ਹੂੰ
ਜੇ ਹੁਣ ਆਪਣੇ ਸਿੱਖ ਕਮਿਊਨਿਟੀ 'ਚ ਕੋਈ ਇੱਦਾਂ ਬਾਹਰੋਂ ਆ ਕੇ ਮਾਰ ਦੇਵੇ ਤੇ ਇਹ ਆਪ ਸਿੱਖਾਂ ਨੇ ਵੀ ਕਿਹੜੀ ਘੱਟ ਕਰਨੀ ਆ, ਹੈਂ ਵੀ ਤੁਸੀਂ ਪਤਾ ਨਹੀਂ ਬੱਚਿਆਂ ਕੀ ਕਸੂਰ ਸੀ।
ਹੂੰ ਹੂੰ
ਹਾਂ, ਤੁਸੀਂ ਕਿਸੇ ਨਾਲ ਲੜਦੇ ਆ, ਕਿਸੇ ਨਾਲ ਤੁਹਾਡੀ ਕੋਈ ਬਹਿਸ ਹੋ ਗਈ, ਚਲੋ ਗੱਲ ਵੱਧ ਗਈ, ਇੱਕ ਦੂਜੇ ਦੇ ਮਾਰ ਲਿਆ, ਜੁਦੀ ਗੱਲ ਆ।
ਆ ਪੰਜਾਬ ਦੇ ਵਿੱਚ
ਇੱਕ ਇੱਕ ਬੰਦੇ ਨੇ ਜਾਣਾ ਜਿੱਥੇ ਬੱਚੇ ਸਿਰਫ ਥੋੜ੍ਹੇ ਚਿਰ ਦੇ ਲਈ ਆਉਂਦੇ ਹੈਗੇ ਆ, ਆਪਣੀ ਉਹ ਪ੍ਰੈਕਟਿਸ ਕਰਦੇ ਹੈਗੇ ਆ, ਪੇਰੈਂਟਸ ਕੰਮ 'ਤੇ ਗਏ ਹੁੰਦੇ ਆ, ਅਤੇ ਉੱਥੇ ਜਾ ਕੇ ਛੋਟੇ ਛੋਟੇ ਬੱਚਿਆਂ ਦੇ ਨਾਈਫ ਮਾਰ ਮਾਰ ਕੇ ਮਾਰ ਦੇਣੇ ਹੈਂ।
ਹਾਂ, ਬੱਚੇ ਇਹਦਾ ਕੋਈ ਕਸੂਰ ਹੀ ਨਹੀਂ ਇਹਦਾ, ਕੋਈ ਗੱਲ ਹੀ ਨਹੀਂ। ਬੱਚੇ ਦਾ ਕਸੂਰ ਹੋਵੇ ਵੀ ਤਾਂ ਇਹ ਵੀ ਆਹ ਗਲਤ ਨਹੀਂ ਕਰਨੀ ਚਾਹੀਦੀ।
ਅਤੇ ਇਹ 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 ਜਿਹੀਆਂ ਘਟਨਾਵਾਂ ਨੇ ਹੋਰ ਉਹਨਾਂ ਨੂੰ ਕੁਛ ਬੰਦੇ ਪਹਿਲਾਂ ਤੋਂ ਖਿਆਲ ਸੀਗੇ ਇੱਦਾਂ ਦੇ ਹੋਣਗੇ ਇੱਥੇ ਦੇ ਲੋਕਾਂ ਦੇ, ਪਰ ਇਸ ਗੱਲ ਤੋਂ ਤੇ ਇੱਕ ਸ਼ਰੀਆ ਦੀ ਗੱਲ ਤੋਂ ਤੇ ਇੱਕ ਜਿਹੜੀਆਂ ਗਰੂਮਿੰਗ ਦੀਆਂ ਘਟਨਾਵਾਂ ਨੇ ਨਾ, ਹੌਲੀ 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 ਏਸ਼ੀਅਨ ਲੋਕਾਂ ਬਾਰੇ ਨਾ ਲੋਕਾਂ ਦੇ ਵਿੱਚ ਇਹ ਪਾ ਤਾ ਵੀ ਇਹ ਲੋਕ ਜਿਹੜੇ ਹੈਗੇ ਆ ਇੱਥੇ ਜੇ ਜ਼ਿਆਦਾ ਵੱਡੀ ਗਿਣਤੀ ਵੱਧ ਜਾਣਗੇ, ਸਾਡਾ ਇੱਥੇ ਰਹਿਣਾ ਜਿਹੜਾ ਹੈਗਾ ਆ ਸਾਡੇ ਲਈ ਔਖਾ ਹੋ ਜਾਊਗਾ।
ਬਹੁਤ ਘਿਨਾਉਣੀ ਕਾਰਵਾਈ ਆ, ਬਹੁਤ ਜ਼ਿਆਦਾ ਮਾੜੀ ਗੱਲ। ਹਾਂ, ਇਹਨਾਂ ਨੇ ਲੋਕਾਂ ਨੂੰ। ਹੂੰ, ਠੀਕ ਹੈ, ਧੰਨਵਾਦ ਜੀ।